ਕੋਈ ਨਹੀਂ, ਜ਼ਰੂਰ ਦੱਸਾਂਗੇ।
ਮਿਕਸਿੰਗ ਦਾ ਕੰਮ, ਮਿਕਸਰ ਵੀ ਲਾਇਆ ਦਾ।
ਠੀਕ ਆ।
ਬੱਸ ਸਟੈਂਡ ਕੋਲ ਜਲੰਧਰ ਸਪੋਰਟਸ ਦੁਕਾਨ ਨਹੀਂ, ਉਹਦੇ ਨਾਲ ਦੁਕਾਨ ਲਈ ਸੀ ਮੈਂ।
ਆਹੋ। ਅੱਛਾ, ਪਹਿਲਾਂ ਉੱਥੇ ਨਹੀਂ ਸੀ?
ਆਹ ਪਹਿਲੇ ਟੈਂਕੀ ਲੱਗੀ ਨਾ।
ਹੂੰ। ਕੋਈ ਨਹੀਂ।
ਇੱਕ ਅਸੀਂ ਇੱਕ ਇਹਨਾਂ ਦਾ ਆਪਸ ਦੇ ਵਿੱਚ ਫਰੈਂਡਲੀ ਮੈਚ ਕਰਵਾਇਆ ਸੀ ਦੋਨਾਂ ਟੀਮਾਂ ਦਾ ਬਣਾ ਕੇ। ਬੜਾ ਅੱਛਾ ਖੇਲੀ ਲੜਕੀਆਂ। ਸਾਡੀ ਇੱਕ ਲੜਕੀ ਹੈ, ਉਹ ਅਸੀਂ ਉਮੀਦ ਕਰ ਰਹੇ ਹਾਂ ਕਿ ਸ਼ਾਇਦ ਰਣਜੀ ਦੇ ਵਿੱਚ ਵੀ ਖੇਲ ਕੇ ਜਾਵੇ, ਜੋ ਲੜਕੀਆਂ ਦੀ ਰਣਜੀ ਦੇ ਵਿੱਚ। ਸੋ ਇਸ ਤਰ੍ਹਾਂ ਹੀ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਇੱਕ ਬੱਚਾ ਜੇਕਰ ਅੱਗੇ ਜਾ ਕੇ ਸਿੱਖ ਕੇ ਆ ਰਿਹਾ, ਉਹ ਆ ਕੇ ਵਾਪਸ ਬੱਚਿਆਂ ਨੂੰ ਸਮਝਾਵੇ ਔਰ ਇੱਕ ਦੇ ਨਾਲ ਤਿੰਨ ਤਿੰਨ ਚਾਰ ਚਾਰ ਹੋਰ ਨੂੰ ਲੈ ਕੇ ਜਾਵੇ। ਸੋ ਮੈਂ ਇਹਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਸੀਗਾ। Thank you sir, over to you.
Thank you sir, thank you. ਮੈਂ ਇੱਕ ਸ਼ੇਅਰ ਅਰਜ਼ ਕਰਨਾ ਚਾਹੁੰਦਾ। उनकी हिम्मत कम नहीं होती, सोने के टुकड़े करो हजार तो कीमत कम नहीं होती। ਦੋਸਤੋ, gold is gold and it cannot be compared with anybody. ਔਰ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਸਰ, ਤੁਸੀਂ ਬੱਚਿਆਂ ਦਾ ਹੌਸਲਾ ਅਫਜ਼ਾਈ ਲਈ ਆਏ ਹੋ। ਔਰ ਸਾਡੇ ਮਾਨਯੋਗ ਅਗਰਵਾਲ ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰ- ਪੰਜਾਬ ਪ੍ਰਦੇਸ਼ ਸਾਡੇ ਸ਼ਾਮਲ ਹੋ ਚੁੱਕੇ ਨੇ। ਔਰ ਬਹੁਤ ਇੰਟਰਸਟਿੰਗ ਮੂਮੈਂਟ ਜਿਹੜਾ ਚੱਲ ਰਿਹਾ match the, it is very interesting match today.
Sir, ਇੱਧਰ ਆਇਓ ਪਲੀਜ਼, ਸਾਹਮਣੇ।
ਔਰ ਅਦਿੱਤੇ ਮਾਰਸ਼ਲ ਦੀ ਟੀਮ ਜਿਹੜੀ ਹੈ ਨਾ, they have shown excellent result up till now.
ਸਰ, ਇੱਧਰ ਆਓ। Side ਤੇ Side ਤੇ।
These are the great moments of the Cricket Association. We must be more happy. We must have a thorough enjoyment. ਪਿਆਰੇ ਬੱਚਿਓ, ਤਾੜੀਆਂ ਮਾਰ ਦਿਓ ਇੱਕ ਵਾਰੀ, ਸਾਰੇ ਤਾੜੀਆਂ ਮਾਰ ਦਿਓ ਇੱਕ ਵਾਰੀ। ਇਹ ਪਿਆਰੇ ਬੱਚਿਓ, these are historic moments ਕਿ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰਜਾਬ ਪ੍ਰਦੇਸ਼ ਜੀ, ਬਹੁਤ ਸੁੰਦਰ ਦੀ ਬੜਾ ਵੱਡਾ ਯੋਗਦਾਨ ਹੈ ਕ੍ਰਿਕਟ ਦੇ ਵਿੱਚ, ਕਿਉਂਕਿ ਰੋਟੀਆਂ ਟਾਈਮ ਸਿਰ ਇਹੋ ਹੀ ਬਣਾ ਕੇ ਦਿੰਦੇ ਨੇ ਤੁਹਾਨੂੰ।
ਗੁਰਦਾਸਪੁਰ ਗਵਰਨਮੈਂਟ ਕਾਲਜ ਦੀ ਮਸ਼ਹੂਰ ਕ੍ਰਿਕਟ ਗਰਾਊਂਡ ਦੇ ਵਿੱਚ ਅਬਾਦ ਖੇਡ ਟੂਰਨਾਮੈਂਟ ਜਿਹੜਾ ਅੱਜ ਉਹ ਖੇਡਿਆ ਜਾ ਰਿਹਾ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਸ ਟੂਰਨਾਮੈਂਟ ਨੂੰ ਸਾਡੇ ਸ਼੍ਰੀ ਸੁਰਿੰਦਰ ਅਗਰਵਾਲ ਜੀ ਔਰ ਉਹਨਾਂ ਦੀ ਸਾਰੀ ਟੀਮ, ਸਾਰੇ ਇਕੱਲਿਆਂ ਦੇ ਨਾਂ ਨਾ ਲੈਂਦਾ ਹੋਇਆ, ਸਾਰੀ ਸਮੁੱਚੀ ਟੀਮ ਜਿਨ੍ਹਾਂ ਨੇ ਇਸ ਨੂੰ ਸਪਾਂਸਰ ਕੀਤਾ, ਔਰ ਸੁਰਿੰਦਰ ਜੀ ਆਪ ਵੀ ਅਖਿਲ ਭਾਰਤੀ ਅਗਰਵਾਲ ਸੰਮੇਲਨ ਦੇ ਪ੍ਰਧਾਨ ਨੇ ਔਰ ਉਹਨਾਂ ਨੇ ਇਸ ਟੂਰਨਾਮੈਂਟ ਨੂੰ ਅੱਜ ਸਪਾਂਸਰ ਕਰਕੇ ਲੋਕਾਂ ਨੂੰ, ਨੌਜਵਾਨਾਂ ਨੂੰ ਮੌਕਾ ਦਿੱਤਾ। ਸੁਰਿੰਦਰ ਜੀ, ਇੱਕ ਤੇ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਤੁਹਾਡੀ ਸਾਰੀ ਟੀਮ ਦਾ, ਸਾਰੇ ਆਫਿਸ ਬੇਅਰਰਸ ਦਾ ਧੰਨਵਾਦ ਕਰਦਾ ਜੀ ਵੀ ਤੁਸੀਂ ਅੱਜ ਇਸ ਪਛੜੇ ਇਲਾਕੇ ਦੇ ਵਿੱਚ ਆ ਕੇ ਜਿਹੜੇ ਸਾਡੇ ਬੱਚੇ ਨੇ, ਨੌਜਵਾਨ ਨੇ, ਜਿਹੜੇ ਅੱਜ ਗਰਾਊਂਡਾਂ ਦੇ ਵਿੱਚ ਲਿਆਉਣ ਲਈ ਤੁਸੀਂ ਜੋ ਕੋਆਪਰੇਸ਼ਨ ਦਿੱਤੀ ਆ, ਉਹਦੇ ਲਈ ਇਲਾਕੇ ਵੱਲੋਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਤੇ ਦੂਸਰਾ ਧੰਨਵਾਦ ਵੀ ਤੁਸੀਂ ਇੱਕ ਚੰਗੇ ਬਾਪ ਦੀ ਰੋਲ ਨਿਭਾ ਕੇ ਚੰਗੇ ਸੰਸਕਾਰ ਔਰ ਚੰਗਾ ਪਾਲਣ ਪੋਸ਼ਣ ਆਪਣੇ ਬੇਟੇ ਦਾ ਕੀਤਾ। ਉਹ ਸਾਨੂੰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਡਿਪਟੀ ਕਮਿਸ਼ਨਰ ਗੁਰਦਾਸਪੁਰ, ਇੱਥੇ ਸੇਵਾ ਕਰ ਰਹੇ ਨੇ। ਮੈਂ ਸਮਝਦਾ ਵੀ ਜਿਹੜੀ ਬਜ਼ੁਰਗਾਂ ਦਾ ਸੰਸਕਾਰ, ਉਹਨਾਂ ਦੇ ਜਿਹੜੀ ਪਰਵਰਿਸ਼ ਆ, ਉਹਦਾ ਅਕਸ ਜਿਹੜਾ ਅੱਜ ਉਹਨਾਂ ਦੇ ਵਿੱਚ ਵੇਖਣ ਨੂੰ ਮਿਲਦਾ। ਅੱਜ ਇਸ ਕ੍ਰਿਕਟ ਗਰਾਊਂਡ ਦੇ ਵਿੱਚ ਆਪਾਂ ਖੜ੍ਹੇ ਆ, ਤੁਸੀਂ ਖੱਬੇ ਪਾਸੇ ਦੇਖ ਸਕਦੇ ਹੋ ਜਿੰਨੀਆਂ ਇਹ ਇਕਵਿਪਮੈਂਟਸ ਹੈਗੀਆਂ ਨੇ, ਜਿਹਦੇ ਵਿੱਚ ਬੋਲਿੰਗ ਆ, ਹੋਰ ਚੀਜ਼ਾਂ ਨੇ, ਜਿਹਦੇ ਵਿੱਚ ਬੱਚਿਆਂ ਦੇ ਟਰਾਇਲਸ ਔਰ ਉਹਨਾਂ ਦੀਆਂ ਜਿਹੜੀਆਂ ਐਕਸਰਸਾਈਜ਼ ਨੇ, ਉਹਦੇ ਲਈ ਵੀ ਇਹਨਾਂ ਨੇ ਇਹਨੂੰ ਪ੍ਰੋਵਾਈਡ ਕੀਤਾ। ਔਰ ਇਸ ਗਰਾਊਂਡ ਦੀ ਜਿਹੜੀ ਰੂਪ ਰੇਖਾ ਦਿੱਤੀ ਆ, ਉਹ ਆਪ ਵੀ ਸਵੇਰੇ ਪੰਜ ਵਜੇ ਇੱਥੇ ਆ ਕੇ ਜੀ ਖੇਡਦੇ ਨੇ, ਤੇ ਇਸ ਕਰਕੇ ਮੈਂ ਸਮਝਦਾ ਵੀ ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਆ। ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਕਈ ਥਾਵਾਂ ਦੇ ਉੱਪਰ ਸਟੇਡੀਅਮ ਜਿਹੜੇ ਨੇ ਉਹ ਬਣਾਏ ਗਏ ਨੇ, ਔਰ ਜਿਹੜੇ ਸਾਡੇ ਨਾਮਵਰੀ ਖਿਲਾੜੀ ਹੋਏ ਨੇ ਉਹਨਾਂ ਦੇ ਨਾਂ ਦੇ ਉੱਪਰ ਵੀ ਸਟੇਡੀਅਮ ਦੇ ਨਾਂ ਰੱਖੇ ਗਏ ਨੇ, ਤਾਂ ਕਿ ਜਿਹੜੀ ਅਗਲੀ ਪੀੜ੍ਹੀ ਆ ਉਹਨਾਂ ਨੂੰ ਪ੍ਰੇਰਨਾ ਮਿਲੇ ਵੀ ਜੇ ਸਾਡੇ ਵੱਡੇ ਖਿਲਾੜੀ ਚੰਗੇ ਨਾਮ ਪੈਦਾ ਕਰਕੇ ਉਹਨਾਂ ਦੇ ਨਾਂ 'ਤੇ ਅੱਜ ਸਟੇਡੀਅਮ ਬਣਿਆ, ਅਸੀਂ ਵੀ ਕੋਈ ਇਹੋ ਜਿਹਾ ਕੰਮ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਵੀ ਉਹੀ ਰਿਕੋਗਨੀਸ਼ਨ ਹੋਵੇ। ਸੋ ਇਹ ਬਹੁਤ ਚੰਗਾ ਲੱਗਾ ਇਸ ਅੱਜ ਗਰਾਊਂਡ ਦੇ ਵਿੱਚ ਆ ਕੇ। ਔਰ ਪਿਛਲੇ ਕਈ ਸਾਲਾਂ ਤੋਂ ਇੱਥੇ ਕ੍ਰਿਕਟ ਦਾ ਗੇਮ ਚੱਲ ਰਹੀ ਸੀ, ਪਰ ਜਿਸ ਤਰੀਕੇ ਦੇ ਨਾਲ ਡਿਪਟੀ ਕਮਿਸ਼ਨਰ ਨੇ ਆ ਕੇ ਇਹਨੂੰ ਹੋਰ ਤੇਜ਼ ਕੀਤਾ, ਮੈਂ ਸਮਝਦਾ ਬਹੁਤ ਸ਼ਲਾਘਾ ਵਾਲਾ ਕੰਮ ਹੈ। ਸੋ ਅੱਜ ਅਸੀਂ ਅੱਜ ਇਹ ਮੈਚ ਵੀ ਵੇਖਣਾ ਔਰ ਜਿਹੜਾ ਨੇ ਜਿੱਤਣਾ ਉਹਨਾਂ ਨੂੰ ਅੱਜ ਅਵਾਰਡਸ ਵੀ ਔਰ ਪ੍ਰਾਈਜ਼ਸ ਵੀ ਦੇਣੇ ਨੇ, ਪਰ ਜਿਹੜੇ ਰਹਿ ਜਾਣਗੇ ਹੁਣ ਉਹ ਵੀ ਵਧਾਈ ਦੇ ਪਾਤਰ ਨੇ, ਤਾਂ ਕਿ ਅਗਲੀ ਵਾਰੀ ਹੋਰ ਤਿਆਰੀ ਹੋ ਕੇ ਉਹ ਅਗਲਾ ਮੈਚ ਜਿਹੜਾ ਉਹ ਜਿੱਤਣ। ਸੋ ਇੱਕ ਵਾਰੀ ਫੇਰ ਸੁਰਿੰਦਰ ਜੀ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੀ ਸਾਰੀ ਟੀਮ ਦਾ ਕੋਟ ਕੋਟ ਧੰਨਵਾਦ।
ਦੇਖੋ ਜੀ, ਅ, ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇੱਕ ਸਪਸ਼ਟ ਸਾਰਿਆਂ ਨੂੰ ਨਿਰਦੇਸ਼ ਹੈ ਕਿ ਅਸੀਂ ਨਸ਼ਿਆਂ ਦਾ ਖਾਤਮਾ ਕਰਨਾ ਸਾਰੇ ਜ਼ਿਲ੍ਹਿਆਂ 'ਚੋਂ, ਐਂਡ ਉਹਦਾ ਇੱਕ ਮਾਧਿਅਮ ਹੈ ਕਿ ਅਸੀਂ ਸਾਡੇ ਨੌਜਵਾਨਾਂ ਨੂੰ ਖੇਡਾਂ ਵੱਲ ਲੈ ਕੇ ਜਾਈਏ। ਤਾਂ ਅਸੀਂ ਇੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ ਵੱਲੋਂ ਇੱਕ ਮੁਹਿੰਮ ਵਿੱਢੀ ਸੀ ਅਬਾਦ ਖੇਡ ਟੂਰਨਾਮੈਂਟ ਦੇ ਨਾਂ ਤੋਂ, ਜਿਹਦੇ ਵਿੱਚ ਅਸੀਂ ਪੰਜ ਡਿਫਰੈਂਟ ਖੇਡਾਂ ਦੇ ਅਸੀਂ ਪ੍ਰੋਗਰਾਮ ਕਰਵਾਏ ਸੀ ਤੇ ਅੱਜ ਉਹਦੇ ਫਾਈਨਲ ਮੈਚ ਹੋ ਰਹੇ ਨੇ। ਆਪਾਂ ਕ੍ਰਿਕਟ ਦੇ ਖੇਡ ਮੈਦਾਨ 'ਚ ਖੜ੍ਹੇ ਹਾਂ ਜਿੱਥੇ ਫਾਈਨਲ ਮੈਚ ਚੱਲਦਾ ਪਿਆ।
ਲਗਭਗ ਹਜ਼ਾਰਾਂ ਹੀ ਬੱਚਿਆਂ ਨੇ ਇਸ ਪੂਰੇ ਟੂਰਨਾਮੈਂਟ 'ਚ ਪਾਰਟੀਸਪੇਟ ਕੀਤਾ। ਪਿਛਲੇ ਦੋ ਹਫ਼ਤਿਆਂ 'ਚੋਂ ਇਹ ਟੂਰਨਾਮੈਂਟ ਚੱਲ ਰਿਹਾ। ਸਾਨੂੰ ਪੂਰੀ ਉਮੀਦ ਹੈ ਕਿ ਜਿਹੜੇ ਬੱਚਿਆਂ ਨੇ ਇਸ 'ਚ ਪਾਰਟੀਸਪੇਟ ਕੀਤਾ ਹੈ, ਜਿਹੜੇ ਬੱਚੇ ਦੇਖਣ ਆਏ, ਇਹਨਾਂ ਦੇ ਫੈਮਲੀਜ਼ 'ਚ ਅੱਗੇ ਇਹਨਾਂ ਦੇ ਦੋਸਤ ਵਗੈਰਾ ਜਦੋਂ ਇਸ ਟੂਰਨਾਮੈਂਟ ਬਾਰੇ ਇਹਨਾਂ ਨੂੰ ਪਤਾ ਲੱਗਣਾ, ਇਹਦੇ ਇਨਾਮਾਂ ਬਾਰੇ ਇਹਨਾਂ ਨੂੰ ਪਤਾ ਲੱਗਣਾ, ਉਹ ਵੀ ਇੰਸਪਾਇਰ ਹੋਣਗੇ ਕਿ ਇਹ ਐਨੂਅਲ ਟੂਰਨਾਮੈਂਟ ਜਿਹੜਾ ਅਸੀਂ ਸ਼ੁਰੂ ਕਰਵਾਇਆ ਹੈਗਾ ਹਰ ਸਾਲ, ਇਹਦੇ ਵਿੱਚ ਵੱਧ ਤੋਂ ਵੱਧ ਬੱਚੇ ਪਾਰਟੀਸਪੇਟ ਕਰਨਗੇ, ਨਸ਼ਿਆਂ ਤੋਂ, ਸਮਾਜਿਕ ਬੁਰਾਈਆਂ ਤੋਂ ਉਹ ਦੂਰ ਰਹਿਣਗੇ ਤੇ ਜਿਹੜਾ ਸਾਡਾ ਰੰਗਲਾ ਪੰਜਾਬ ਦਾ ਸੁਪਨਾ ਹੈ ਪੰਜਾਬ ਸਰਕਾਰ ਦਾ, ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦਾ, ਉਹਦੇ ਵੱਲ ਇਹ ਉਤਸ਼ਾਹਿਤ ਹੋਣਗੇ।